ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਮੇਰੇ ਗਵਾਂਢ ਪਿੰਡ ਕੋਟਲਾ ਰਾਏਕਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਆ, ਜਿਨ੍ਹਾਂ 'ਚ ਦੋ ਤਾਂ ਬਿਲਕੁਲ ਤਾਜ਼ੇ ਸੂਏ ਸਵਾਏ ਆ ਤੇ ਇੱਕ ਗੱਬਣ ਆ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ। ਨਾਮ ਬਾਈ ਜਸਵਿੰਦਰ ਸਿੰਘ, ਪਿੰਡ ਕੋਟਲਾ ਰਾਏਕਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਛਿਆਨਵੇਂ ਪੰਜ ਇਕੱਤੀ ਚੌਵੀ ਦੋ ਸੌ ਛੱਬੀ।
ਠੀਕ ਆ ਬਾਈ, ਪਹਿਲਾਂ ਜਿਹੜੀ ਆਪਾਂ ਦੋ ਗਾਈਆਂ ਦੀ ਵੀਡੀਓ ਪਾਈ ਸੀ ਰਹਿ ਗਈਆਂ ਸੀਗੇ ਤੇ ਬਾਈ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ।
ਬੈ ਗਈਆਂ ਸੀ।
ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਵੀਰੇ।
ਕਦੋਂ ਸੂਈ ਆ ਜੀ?
ਇਹ ਬਸ ਹੁਣੇ ਹੀ ਸੂਈ ਆ, ਇਹ ਪੰਦਰਾਂ ਕੁ ਮਿੰਟ ਹੋਏ ਹੋਣੇ ਇਹਨੂੰ।
ਬੱਚਾ ਕੀ ਹੈ ਜੀ?
ਬੱਚਾ ਆਵੇ ਵੱਛੀ ਆ ਮਗਰ।
ਠੀਕ ਆ, ਬੱਚਾ ਮਗਰ ਵੱਛੀ ਹੈ ਜੀ।
ਹਾਂ, ਪੂਰੀ ਜੇਰ ਪਾਣੀ ਬਾਕੀ ਹੈ।
ਠੀਕ ਆ ਜੀ, ਜੇਰ ਪੈਣੀ ਹਜੇ ਬਾਕੀ ਆ। ਠੀਕ ਆ, ਕੱਢਿਆ ਥੋੜਾ ਘਣਾ ਬੋਲਾ ਜੀ?
ਕੁਛ ਨਹੀਂ ਕੱਢਿਆ ਵੀਰੇ, ਆਪਾਂ ਛੇੜੀ ਨਹੀਂ ਗਏ।
ਥਣਾ ਦੀ ਡਨ ਆ ਜੀ?
ਹਾਂ, ਥਣਾਂ ਦੀ ਗੱਲ।
ਕਿੰਨਾ ਕੁ ਪਾਜੂ ਵੀਰੇ?
ਇਹ ਬਈ ਮਾਲਕਾਂ ਨੇ ਸਤਾਰਾਂ ਅਠਾਰਾਂ ਕਿਤੇ ਲਿਆਂਦੀ ਵੀ ਆਪਣੀ ਵੈੜ ਇਹ, ਤੇ ਉਹ ਤੋਂ ਵੱਧ ਪਾ ਜੂਗੀ ਜਾਂ ਇੱਥੇ ਪਾ ਜੂ।
ਠੀਕ ਆ ਜੀ, ਬਾਕੀ ਸੇਵਾ ਦਾ। ਤੋਰ ਕੇ ਦਿਖਾ ਦੇ ਵੀਰੇ।
ਹਾਂ, ਸੇਵਾ ਦਾ ਦੁੱਧ
ਸੂਆ ਦੂਜਾ ਸੂਈ ਆ, ਬਿਲਕੁਲ ਤਾਜੀ ਸੂਈ ਆ, ਹਜੇ ਨੌ ਵੀ ਕੱਚੇ ਹੀ ਆ ਜੀ ਬੱਚੇ ਦੇ। ਮਗਰ ਟੌਪ ਦੀ ਐਚ ਐਫ ਵੱਛੀ ਆ ਜੀ। ਜੇਰ ਪੈਣੀ ਹਜੇ ਬਾਕੀ ਆ ਜਿਹੜੀ, ਜਦੋਂ ਜੇਰ ਪੈ ਜੂਗੀ ਪ੍ਰੋਪਰ ਤੁਹਾਨੂੰ ਬਾਈ ਕੋਲੋਂ ਵੀਡੀਓ ਮਿਲ ਜੂਗੀ ਜੀ, ਉਹ ਬਾਈ ਬਣਾ ਲੂਗਾ ਜੀ।
ਆਖਾ
ਥਣਾ ਦੀ ਡਨ ਆ, ਬੇਫਿਕਰ ਹੋ ਜਾਓ। ਥਣਾ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਗੁਲਾਬੀ ਥਣ ਆ। ਮਾਲਕਾਂ ਦੇ ਦੱਸਣ ਮੁਤਾਬਕ ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਦਾ ਪਾਇਆ ਵਾ। ਐਤਕੀ ਤੁਹਾਡੀ ਸੇਵਾ ਦੇ ਸਿਰ ਤੇ ਮੋੜ ਲਿਆਓ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਜਰਸੀ ਆ ਜੀ, ਫੈਟ ਚੰਗੀ ਆਊਗੀ, ਦੁੱਧ ਕਰਮ ਵਾਲੀਆਂ ਦਾ ਸੰਘਣਾ ਹੁੰਦਾ ਜੀ। ਸੋਹਣਾ ਥਣ ਆ, ਗੁਲਾਬੀ ਫੋਰਸ਼ਾਂ ਭੂਰਾ ਵੀ ਨਹੀਂ ਜੀ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਠੰਡੀ ਸੀਲ ਪੂਰੀ ਆ, ਥਣਾ ਦੀ ਡੰਨ ਆ, ਬੇਫਿਕਰ ਹੋ ਜਾਓ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਜੀ ਵਾਲੀ ਜੀ ਇਹਦੀ
ਡਿਮਾਂਡ ਇਹਦਾ ਛਪੰਜਾ ਹਜ਼ਾਰ ਮੁੱਲ ਕਰਦੇ ਆ ਵੀਰੇ, ਮਾਨ ਤਾਨ ਹੋ ਜੂ ਵੀਰੇ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਛਪੰਜਾ ਹਜ਼ਾਰ ਰੁਪਇਆ ਡਿਮਾਂਡ ਆ ਜੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ।
ਹਾਂ, ਮੈਂ
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਤੀਜਾ ਸੂਆ ਵੀਰੇ, ਇਹਨੂੰ ਹੋਏ ਚਾਰ ਦਿਨ ਸੂਈ ਨੂੰ ਅੱਜ।
ਹਾਂ, ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਹੈ ਜੀ?
ਬੱਚਾ ਮਗਰ ਵੱਛੀ ਆ ਇੱਧਰਲੇ ਪਾਸੇ ਖੜੀ।
ਇਹ ਵੀ ਵੱਛੀ ਹੈ ਜੀ।
ਹਾਂ,
ਠੀਕ ਹੈ ਜੀ, ਬੱਚਾ ਇਹਦੇ ਮਗਰ ਵੀ ਵੱਛੀ ਆ, ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਵਾਲੀ ਚਾਰ ਦਿਨ ਸਮਾਂ ਹੋ ਗਿਆ, ਜੇਲ ਦੀ ਡਨ ਹੈ ਜੀ।
ਡਨ ਨਾਲ ਥਣਾ ਦੀ ਵੀ ਓਕੇ ਆ।
ਆ ਕਿੰਨਾ ਦੁੱਧ ਤਿਆਰ ਆ ਜੀ?
ਇਹਦੇ ਥੱਲੇ ਟਾਈਮ ਚੌਦਾਂ ਲੀਟਰ ਜਿਹੜੀ ਬੌਲੀ ਤਿਆਰ ਆ।
ਬੌਲੀ ਤਿਆਰ ਆ, ਜੋਕ ਕੇ ਦੇ ਦਾਂਗੇ ਜੀ।
ਹਾਂ, ਜੋਕ ਕੇ ਜੋਕ ਕੇ ਪੂਰੀ ਡਨ ਆ ਵੀਰੇ ਥਣਾਂ ਦੀ।
ਥਣਾ ਦੀ ਡਨ ਆ ਜੀ?
ਆਪਦੀ ਚੁਆਈ ਕਰਕੇ ਆਪਣਾ ਚਾਰ ਡੰਗ ਚੋਵੇ, ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ। ਸੂਆ ਦੂ
ਇਹ ਇੱਕ ਇਹ ਪੈਰਾਂ ਦਾ ਮਾੜਾ ਜਿਹਾ ਕਰਦੀ ਬਾਈ ਪੱਕੇ ਦਾ।
ਠੀਕ ਹੈ ਜੀ, ਪੱਕਾ ਬਣਾਉਂਦੀ ਹੈ ਜੀ।
ਹਾਂ, ਪੱਕੇ ਦਾ ਮੂਹਰਲੇ ਪੈਰਾਂ ਤੋਂ ਕਰਦੀ ਆ, ਹੋਰ ਕੋਈ ਚੱਕਰ ਨਹੀਂ।
ਠੀਕ ਹੈ ਜੀ, ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ, ਚਾਰ ਦਿਨ ਸਮਾਂ ਹੋ ਗਿਆ ਸੂਈ ਨੂੰ, ਨੌ ਬਣਾਉਣ ਵਾਲੇ ਆ ਜੀ ਬੈਠ ਤੇ। ਥੋੜਾ ਜਿਹਾ ਪੱਕੇ ਦਾ ਬਾਈ ਕਹਿੰਦਾ ਕਰਦੀ ਆ ਜੀ। ਚੌਦਾਂ ਲੀਟਰ ਬੌਲੀ ਜੋਕ ਕੇ ਲੈ ਜੇ ਕੋਈ ਵੀਰ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ।
ਬਾਕੀ ਨੌ ਗਾਂਹ ਪਛਾਂ ਜੇ ਹੋਏ ਵੇ ਆ ਬਾਈ ਇਹਦੇ ਹਨਾ।
ਹਾਂ, ਉੱਤੇ ਚੜਦਾ ਨੌ ਤੇ ਨੌ ਬਸ।
ਹਾਂ, ਨੌ ਤੇ ਨੌ ਜੜਦਾ, ਉਹ ਸੈੱਟ ਕਰਾਉਣ ਵਾਲੇ ਆ ਜੀ। ਬਾਕੀ ਕ੍ਰੋਸ ਅੰਗ ਆ ਜੀ, ਫੈਟ ਚੰਗੀ ਆਊਗੀ। ਅੱਗੇ ਤੋਂ ਤੁਹਾਡੀ ਸੇਵਾ ਦਾ ਚੌਦਾਂ ਲੀਟਰ ਬੌਲੀ ਜੋਖ ਕੇ ਲੈ ਜੇ ਜੀ। ਕੋਈ ਵੀ ਸੱਜਣ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਬੱਚਾ ਇਹਦੇ ਮਗਰ ਵੀ ਵੱਛੀ ਆ। ਤੇ ਇਹਦੀ ਡਿਮਾਂਡ ਬਾਈ?
ਇਹਦਾ ਡਿਮਾਂਡ ਬਾਈ ਆਪਾਂ ਲੈਣ ਦੇਣ ਵਾਲੀ ਗੱਲ ਹੀ ਕਰਨੀ, ਸੰਤਾਲੀ ਹਜ਼ਾਰ ਰੁਪਈਆ ਦਾ ਮਾਨ ਤਾਨ ਹੋ ਜਾਊਗਾ।
ਹੋ ਜੂ ਮਾਨਤਾਨ ਜੀ? ਠੀਕ ਆ ਜੀ। ਇਹਦੀ ਡਿਮਾਂਡ ਬਾਈ ਸੰਤਾਲੀ ਹਜ਼ਾਰ ਰੁਪਿਆ ਕਰਦੇ ਆ ਜੀ, ਵਿੱਚੋਂ ਲੈਸ ਕਰ ਦਾਂਗੇ ਜੀ। ਤਿੰਨ ਨੰਬਰ ਬਾਰੇ ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਸੂਣਾ ਬਾਈ,
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹ ਚਾਰ ਦਿਨ ਲੈ ਜੂ ਵੱਧ ਤੋਂ ਵੱਧ।
ਠੀਕ ਆ ਜੀ। ਥਣਾਂ ਦੀ ਡਨ ਆ ਜੀ?
ਡਨ ਨਾ ਜਮਾਂ ਵੀਰੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਾਈ ਵੀਹ ਲੀਟਰ ਪਾਊ, ਅਠਾਰਾਂ ਲੀਟਰ ਦਾ ਪਹਿਲੇ ਸੂਏ ਦੱਸਿਆ ਉਹਨਾਂ ਨੇ।
ਠੀਕ ਆ ਜੀ, ਠੀਕ ਆ ਜੀ। ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਬਾਈ ਦੱਸਦਾ ਕਿ ਸੂਈ ਆ ਜੀ, ਸੂਣਾ ਜੀ ਸੌਰੀ। ਚਾਰ ਦਿਨ ਲਗਭਗ ਡੇਟ ਮੁਤਾਬਕ ਬਾਕੀ ਆ ਜੀ। ਬਾਕੀ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾ ਸਕਦਾ ਜੀ। ਵੀਹ ਕਿਲੋ ਦੀ ਉਮੀਦ ਆ ਜੀ, ਪਿਛਲੇ ਸੂਏ ਅਠਾਰਾਂ ਕਿਲੋ ਪਾਇਆ ਵਾ। ਤਿਆਰੀ ਸੋਹਣੀ ਕਰਦੀ ਆਉਂਦੀ ਆ। ਬਾਕੀ ਐਚ ਐਫ ਕ੍ਰੋਸ ਥੋੜਾ ਜਿਹਾ ਅੰਗ ਪੈ ਜਾਂਦਾ ਜੀ। ਫੈਟ ਇਹਦੀ ਵੀ ਚੰਗੀ ਆਊਗੀ, ਦੁੱਧ ਤੁਹਾਡੀ ਸੇਵਾ ਦਾ ਜੀ। ਵਜਨ ਦੇ ਪੱਖ ਤੋਂ ਚੰਗੀ, ਵੇਲ ਵੀ ਚੰਗੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ। ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨਹੀਂ, ਠੰਡੀ ਸੀਲ ਪੂਰੀ ਆ, ਬੇਫਿਕਰ ਹੋ ਜਾਓ। ਤੇ ਡਿਮਾਂਡ ਵੀਰੇ ਇਹਦੀ?
ਮਾਨ ਇਹਦਾ ਸੱਠ ਮੁੱਲ ਕਰਦੇ ਆ ਬਾਈ ਆਪਾਂ,
ਠੀਕ ਹੈ, ਜੇ ਕੋਈ ਜੋੜਾ ਲੈ ਜੇ ਬਾਈ?
ਮਾਨ ਤਾਨ ਖੁੱਲਾ ਕਰ ਦਿਆਂਗੇ ਵੀਰੇ ਬਸ।
ਠੀਕ ਹੈ ਜੀ। ਇਹਦੀ ਡਿਮਾਂਡ ਸੱਠ ਹਜ਼ਾਰ ਰੁਪਈਆ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਉਹਦੇ ਚੋਂ ਜ਼ਿਆਦਾ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।